ਇਸ ਕੇਸ ਨੇ ਘੱਟੋ ਘੱਟ ਇਹ ਸਾਬਤ ਕਰ ਦਿੱਤਾ ਕਿ ਜੇ ਪਾਰਟੀ ਦੇ ਪ੍ਰਧਾਨ, ਪਾਰਟੀ ਦੀ ਜਿਹੜੀ ਲੀਡਰਸ਼ਿਪ ਵਰਕਰ ਦੇ ਨਾਲ ਖੜਦੀ ਹੈ, ਤਾਂ ਫਿਰ ਪਾਰਟੀ ਨੂੰ ਕੋਈ ਨਹੀਂ ਹਰਾ ਸਕਦਾ।
ਅਕਾਲੀ ਦਲ ਬਣਿਆ ਹੀ ਜ਼ਬਰ ਤੇ ਜ਼ੁਲਮ ਦੀ ਲੜਾਈ ਲਈ ਹੈ। ਐਮਰਜੈਂਸੀ ਤੋਂ ਲੈ ਕੇ ਫਿਰ ਉਸ ਤੋਂ ਪਹਿਲਾਂ ਆਜ਼ਾਦੀ ਦੀ ਮੈਂ ਗੱਲ ਕਰਾਂ, ਉਰੇ ਜੋ ਤੁਸੀਂ ਦੇਖਿਓ ਵੀ 90 ਦੇ 80 ਦੇ ਦਹਾਕਿਆਂ 'ਚ ਜੋ ਉਰੇ ਕਾਲਾ ਦੌਰ ਰਿਹਾ, ਪੰਜਾਬ ਨੇ ਆਪਣੇ ਪਿੰਡੇ ਤੇ ਬਹੁਤ ਕੁਝ ਹੰਢਾਇਆ।
ਬਿਲਕੁਲ ਬਿਲਕੁਲ।
ਸੋ ਪੰਜਾਬੀਆਂ ਨੂੰ ਔਰ ShiromaniAkaliDal ਨੂੰ ਇਹ ਸਰਕਾਰਾਂ ਦੀ ਧੱਕੇਸ਼ਾਹੀ ਦਾ ਕੋਈ ਫਰਕ ਨਹੀਂ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਐਲਾਨ ਵੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹ ਕੇ ਇਹ ਗੱਲ ਕਹੀ ਹੈ ਕਿ ਹਰ ਇੱਕ ਵਰਕਰ ਦੇ ਨਾਲ ਖੜੇ ਹਾਂ ਔਰ ਖੜਾਂਗੇ ਵੀ। ਇਹ ਸਾਡੇ ਪਰਿਵਾਰ ਨੇ, ਨਛੱਤਰ ਗਿੱਲ ਦਾ ਸਾਡਾ ਪਰਿਵਾਰ ਹੈ, ਜਿਹੜੇ ਹੋਰ ਅਕਾਲੀ ਦਲ ਦੇ ਵਰਕਰ ਨੇ ਜਿਨ੍ਹਾਂ ਤੇ ਪਰਚੇ ਹੋ ਰਹੇ ਨੇ, ਕੰਚਨਪ੍ਰੀਤ ਸਾਡਾ ਪਰਿਵਾਰ ਹੈ। ਅੱਜ ਬੌਬੀ ਮਾਨ, ਨੋਨੀ ਮਾਨ ਸਾਹਿਬ, ਇਹ ਅਕਾਲੀ ਦਲ ਦੇ ਜਿਹੜੇ ਸਾਡੇ ਬਾਪੂ ਜ਼ੋਰਾ ਸਿੰਘ ਮਾਨ ਸਾਹਿਬ ਅੱਜ ਸਾਡੇ ਵਿੱਚ ਨਹੀਂ, ਇਹ ਉਹਨਾਂ ਦਾ ਪਰਿਵਾਰ ਹੈ। ਸੋ ਇਹ ਪਰਿਵਾਰਾਂ ਨਾਲ ਡਟ ਕੇ ਖੜੇ ਆ, ਇਹਨਾਂ ਦੀ ਹਰ ਇੱਕ ਲੀਗਲ ਲੜਾਈ ਅਸੀਂ ਲੜਾਂਗੇ, ਵਚਨਬੱਧ ਹਾਂ।
ਪਰ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਜਾਂ ਤੁਹਾਡੀ ਪਾਰਟੀ ਹੈ ਜਿਹੜੀ ਉਹ ਹਾਰੇ ਹੋਏ ਉਮੀਦਵਾਰ ਦੇ ਨਾਲ ਵੀ ਖੜੀ।
ਇਹ ਐਸੀ ਪੋਲੀਟੀਕਲ ਪਾਰਟੀ ਹੈ ਕਿ ਹਰ ਇੱਕ ਬੰਦੇ ਦਾ ਡਾਇਰੈਕਟ ਪ੍ਰਧਾਨ ਸਾਹਿਬ ਤੱਕ ਐਕਸੈਸ ਹੈ, ਫਿਰ ਸੀਨੀਅਰ ਲੀਡਰਸ਼ਿਪ ਤੱਕ ਐਕਸੈਸ ਹੈ। ਸੋ ਇੱਕ ਪਰਿਵਾਰਕ ਮਾਹੌਲ ਹੈ ਉਰੇ, ਕੋਈ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਕੋਈ ਬਹੁਤ ਐਦਾਂ ਨਹੀਂ ਹੈਗਾ ਕਿ ਕੋਈ ਵੱਡਾ ਕੋਈ ਛੋਟਾ, ਇੱਕ ਪਰਿਵਾਰ ਵਾਂਗੂ ਚੱਲਦੇ ਆ।